ਚਲੋ ਅਕਾਲੀ ਦਲ ਤਾਂ ਵਿਚਾਰੇ ਰਹੇ ਹੀ ਨਹੀਂ ਕ੍ਰਿਟਿਸਿਜ਼ਮ ਜੋਗੇ, ਉਹ ਤਾਂ ਵਿਚਾਰੇ ਹੁਣ ਕਹਿੰਦੇ ਵੀ ਸਾਡਾ ਤਾਂ ਹੱਥ ਖੜੇ ਨੇ। ਗੁਰੂ ਘਰ ਜਾ ਕੇ ਲੱਤਾਂ ਟੁੱਟ ਜਾਣ, ਉਹਦਾ ਆਪਾਂ ਕੀ ਕਹਿ ਸਕਦੇ ਹਾਂ ਜੀ ਹੁਣ, ਹਨਾ?
ਅਰਦਾਸ ਸੁਣੀ ਗਈ ਹੈ ਜੀ।
ਤਾਂ ਹੀ ਜੀ ਕਿਹਦੀ ਅਰਦਾਸ ਲੱਗੀ ਹੈ। ਇਹ ਨਹੀਂ ਹੈਗਾ ਕਿ ਤੜਕੇ ਉੱਠ ਕੇ ਗਾਲਾਂ ਕੱਢ ਲੋ, ਤੜਕੇ ਉੱਠ ਕੇ ਉਹਨੂੰ ਕੁਛ ਕਹਿਤਾ, ਇਹਨੂੰ ਕੁਛ ਕਹਿਤਾ, ਇਹ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੀ ਹੋ ਗਿਆ, ਸਾਡੇ ਸਾਹਮਣੇ ਕੌਣ ਬੈਠੇ ਨੇ, ਵੀ ਅਸੀਂ ਤਾਂ ਇਹੋ ਜਿਹਾ ਮਟੀਰੀਅਲ ਹੀ ਆ ਫਿਰ ਹੁਣ। ਆਮ ਲੋਕਾਂ ਚੋਂ, ਆਮ ਘਰਾਂ ਚੋਂ, ਠੀਕ ਹੈ ਨਾ? ਸਾਡੇ ਕੋਲੇ ਨਹੀਂ ਹੈਗੇ ਸਮਗਲਿੰਗਾਂ ਦੇ ਪੈਸੇ, ਸਾਡੇ ਬਾਪੂ ਤਾਂ ਮਾਸਟਰ ਮੂਟਰ ਰਹੇ ਆ। ਤੇ ਜੇ ਗਿਆਰਾਂ ਕੁ ਇਕੱਠੇ ਹੋ ਜਾਈਏ, ਚੱਲੀਏ ਕਿਤੇ ਉਹਨਾਂ ਕੋਲੇ ਜਾ ਕੇ ਕੋਈ ਰੋਣਾ ਰੋਈਏ ਉਹਨਾਂ ਕੋਲੇ, ਠੀਕ ਹੈ ਨਾ? ਹਰ ਵਕਤ ਕ੍ਰਿਟਿਸਿਜ਼ਮ ਜਿਹੜਾ ਤੁਸੀਂ ਦੇਖ ਲਿਓ ਤੁਹਾਡੇ ਵੱਲੋਂ ਹੋਊਗਾ, ਜਿੰਨਾ ਕ੍ਰਿਟਿਸਿਜ਼ਮ ਹੋਊਗਾ ਤੁਹਾਡੇ ਵੱਲੋਂ। ਚਲੋ ਅਕਾਲੀ ਦਲ ਤਾਂ ਵਿਚਾਰੇ ਰਹੇ ਹੀ ਨਹੀਂ ਕ੍ਰਿਟਿਸਿਜ਼ਮ ਜੋਗੇ, ਉਹ ਤਾਂ ਵਿਚਾਰੇ ਹੁਣ ਕਹਿੰਦੇ ਵੀ ਸਾਡਾ ਤਾਂ ਹੱਥ ਖੜੇ ਨੇ, ਠੀਕ ਹੈ ਨਾ? ਉਹ ਤਾਂ ਪਰਮਾਤਮਾ ਵੱਲੋਂ ਜਿਹਦੇ ਗੁਰੂ ਘਰ ਜਾ ਕੇ ਲੱਤਾਂ ਟੁੱਟ ਜਾਣ, ਉਹਦਾ ਆਪਾਂ ਕੀ ਕਹਿ ਸਕਦੇ ਹਾਂ ਜੀ ਹੁਣ, ਹਨਾ?
ਅਰਦਾਸ ਸੁਣੀ ਗਈ ਹੈ ਜੀ।
ਹੈ ਜੀ,
ਅਰਦਾਸ ਸੁਣੀ ਗਈ ਹੈ ਜੀ।
ਪਤਾ ਨਹੀਂ ਜੀ ਕਿਹਦੀ ਅਰਦਾਸ ਲੱਗੀ ਹੈ, ਹਨਾ? ਪਰ ਘੱਟੋ ਘੱਟ ਇਹ ਹੈ ਵੀ ਤੁਸੀਂ ਆਪਦੀਆਂ ਉਹ ਚੀਜ਼ਾਂ ਗਿਣੋ ਜਿਨ੍ਹਾਂ ਕਰਕੇ ਤੁਸੀਂ ਚਲੇ ਗਏ ਸੀ, ਤੇ ਤੁਸੀਂ ਉਹਨਾਂ ਚੀਜ਼ਾਂ 'ਚ ਸੁਧਾਰ ਕਰਕੇ ਦੁਬਾਰਾ ਆ ਜਾਓ। ਅਸੀਂ ਕਦੋਂ ਕਹਿੰਦੇ ਲੋਕਤੰਤਰ, ਪਰ ਇਹ ਨਹੀਂ ਹੈਗਾ ਕਿ ਤੜਕੇ ਉੱਠ ਕੇ ਗਾਲਾਂ ਕੱਢ ਲਓ, ਤੜਕੇ ਉੱਠ ਕੇ ਉਹਨੂੰ ਕੁਛ ਕਹਿਤਾ, ਇਹਨੂੰ ਕੁਛ ਕਹਿਤਾ, ਇਹ ਤਾਂ ਕਿਹੋ ਜਿਹਾ ਮਟੀਰੀਅਲ ਆ ਗਿਆ, ਇਹ ਕੀ ਹੋ ਗਿਆ, ਸਾਡੇ ਸਾਹਮਣੇ ਕੌਣ ਬੈਠੇ ਨੇ, ਵੀ ਅਸੀਂ ਤਾਂ ਇਹੋ ਜਿਹਾ ਮਟੀਰੀਅਲ ਹੀ ਆ ਫਿਰ ਹੁਣ। ਜੇ ਅੱਜ ਹੈਗੇ ਆਮ ਲੋਕਾਂ ਚੋਂ, ਆਮ ਘਰਾਂ ਚੋਂ, ਠੀਕ ਹੈ ਨਾ? ਸਾਡੇ ਕੋਲੇ ਨਹੀਂ ਹੈਗੇ ਸਮਗਲਿੰਗਾਂ ਦੇ ਪੈਸੇ, ਸਾਡੇ ਬਾਪੂ ਤਾਂ ਮਾਸਟਰ ਮੂਟਰ ਰਹੇ ਆ, ਸਾਡੇ ਸਮਗਲਿੰਗ ਦੇ ਮਾਸਟਰ ਨਹੀਂ ਰਹੇ ਸਾਡੇ ਬਾਪੂ, ਠੀਕ ਹੈ ਨਾ? ਸਾਡੇ ਕੋਲ ਨਹੀਂ ਹੈਗੇ, ਨਹੀਂ ਹੈਗੇ, ਕੀ ਕਰੀਏ? ਕੋਈ ਗੱਲ ਨਹੀਂ, ਪੈਸਾ ਸਭ ਕੁਝ ਨਹੀਂ ਹੁੰਦਾ, ਜਿਤਨੇ ਮਰਜ਼ੀ ਇਕੱਠੇ ਕਰ ਲੋ ਪੈਸੇ, ਹੀਰੇ ਮੋਤੀ, ਮਗਰ ਖਿਆਲ ਇਤਨਾ ਰਹੇ ਕਫਨ ਪੇ ਜੇਬ ਨਹੀਂ ਹੋਤੀ। ਤੋ ਇੱਥੇ ਹੀ ਰਹਿ ਜਾਣਾ ਸਾਰਾ ਕੁਝ। ਪਰ ਹਾਂ, ਕਿਸੇ ਨੂੰ ਠਿੱਬੀ ਲਾਉਣਾ, ਕਿਸੇ ਨੂੰ ਰੋਜ਼ ਨਿੱਤ ਕੋਈ ਬੇਸਲੈਸ ਗੱਲਾਂ ਕਰਕੇ ਲੋਕਾਂ ਦਾ ਇਹਦੇ ਵਿੱਚ ਕੋਈ ਭਲਾ ਨਹੀਂ। ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਬਜਟ ਵੀ ਚੰਗਾ ਪੇਸ਼ ਕਰੂਗੀ, ਔਰ ਅਸੀਂ ਇੱਥੇ ਹੁਣ ਤੱਕ ਪੰਜਾਹ ਹਜ਼ਾਰ ਅੱਠ ਸੌ ਅਠਾਨਵੇਂ ਨੌਕਰੀਆਂ ਦੇ ਚੁੱਕੇ ਹਾਂ ਸਰਕਾਰੀ, ਔਰ ਉਹਦਾ ਵੀ ਕਈ ਵਾਰੀ ਹਿਸਾਬ ਮੰਗ ਲੈਂਦੇ ਆ ਕਿਸੇ YouTube ਤੇ ਬਹਿ ਕੇ, ਮੇਰੇ ਕੋਲ ਲੈ ਜਿਓ ਜੀ ਕਿ ਤੇ ਪਿੰਡਾਂ 'ਚ ਤੁਹਾਨੂੰ ਮਿਲਦੇ ਵੀ ਹੈ। ਹੈ ਜੀ, ਹਾਂ, ਤੁਸੀਂ ਲੈ ਜਾਓ ਸਾਥੋਂ, ਬਿਲਕੁਲ ਵੈਰੀਫਾਈ ਕਰੋ ਕਿੰਨੇ ਪੰਜਾਬ ਦੇ ਨੇ, ਉਹਨਾਂ ਨੂੰ ਨੌਕਰੀਆਂ ਮਿਲੀਆਂ। ਔਰ ਸੋਲਾਂ ਟੋਲ ਪਲਾਜ਼ੇ ਬੰਦ ਕੀਤੇ, ਬਾਹਠ ਲੱਖ ਰੁਪਏ ਇੱਕ ਦਿਨ ਦਾ ਲੋਕਾਂ ਦਾ ਬਚਦਾ ਜੀ। ਔਰ ਉਹ ਟੋਲ ਪਲਾਜ਼ੇ ਜਿਹੜੇ ਇਹਨਾਂ ਇਹਨਾਂ ਵੇਲੇ ਆਏ ਸੀ।